ਕ੍ਰੇਨ ਦੁਰਘਟਨਾ ਦਾ ਸ਼ਿਕਾਰ ਇੱਕ ਫੌਜੀ ਜਵਾਨ ਦੀ ਹੋਈ ਮੌਤ, ਪਿੱਛੇ ਘਰ ਦੇ ਵਿੱਚ ਛੱਡ ਗਿਆ ਇੱਕ 14 ਸਾਲ ਦਾ ਪੁੱਤਰ ਅਤੇ ਆਪਣੇ ਮਾਪੇ। ਜੀ ਹਾਂ, ਖਬਰ ਆ ਰਹੀ ਹੈ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਦੀਵਾਨੀ ਬਲ ਕਲਾਂ ਦਾ ਰਹਿਣ ਵਾਲਾ ਕਰਮਵੀਰ ਸਿੰਘ ਅਸਾਮ ਦੇ ਵਿੱਚ ਡਿਊਟੀ ਦੌਰਾਨ ਸ਼ਹੀਦ ਹੋ ਗਿਆ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹ ਨੌਜਵਾਨ ਪਿਛਲੇ 16 ਸਾਲ ਤੋਂ 97 ਰੇਡ ਕਨੈਕਸ਼ਨ ਕੰਪਨੀ ਵਿੱਚ ਕੰਮ ਕਰ ਰਿਹਾ ਸੀ, ਜਦਕਿ ਮਹਿਕਮਾ ਜਲ ਸੈਨਾ, ਥਲ ਸੈਨਾ ਤੇ ਵਾਯੂ ਸੈਨਾ ਦੇ ਨਾਲ ਸੜਕਾਂ, ਪੁਲ, ਸੁਰੰਗਾਂ ਤੇ ਮੋਰਚੇ ਬਣਾਉਣ ਦਾ ਕੰਮ ਕਰਦਾ ਹੈ। ਇੱਥੋਂ ਤੱਕ ਕਿ ਭਾਰਤੀ ਸੈਨਾ ਦੇ ਲਈ ਏਅਰਪੋਰਟ ਬਣਾਉਣ ਦਾ ਕੰਮ ਵੀ ਇਹ ਡਿਪਾਰਟਮੈਂਟ ਕਰਦਾ ਹੈ। ਕਰਮਵੀਰ ਸਿੰਘ ਆਪਣੇ ਪਿੱਛੇ ਆਪਣੀ ਮਾਤਾ, ਪਿਤਾ, ਪਤਨੀ ਅਤੇ ਇੱਕ 14 ਸਾਲ ਦੇ ਬੱਚੇ ਨੂੰ ਛੱਡ ਗਿਆ ਹੈ। ਜਦੋਂ ਕਿ ਕਰਮਵੀਰ ਸਿੰਘ ਦੀ ਮੌਤ ਦੀ ਖਬਰ ਪਿੰਡ ਵਾਸੀਆਂ ਨੂੰ ਪਤਾ ਲੱਗੀ, ਉਦੋਂ ਹੀ ਪਿੰਡ ਅਤੇ ਪਿੰਡ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਸ਼ੋਕ ਦੀ ਲਹਿਰ ਦੌੜ ਗਈ। ਕਰਮਵੀਰ ਸਿੰਘ ਦੇ ਭਰਾ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਉਹਨਾਂ ਦੇ ਕੋਲ ਇੱਕ ਫੋਨ ਆਇਆ ਸੀ ਕਿ ਉਹਨਾਂ ਦੇ ਭਰਾ ਦਾ ਕ੍ਰੇਨ ਚਲਾਉਂਦੇ ਹੋਏ ਐਕਸੀਡੈਂਟ ਹੋ ਗਿਆ ਹੈ ਅਤੇ ਥੋੜ੍ਹੀ ਦੇਰ ਬਾਅਦ ਫਿਰ ਫੋਨ ਆ ਗਿਆ ਕਿ ਉਹਨਾਂ ਦਾ ਭਰਾ ਸ਼ਹੀਦ ਹੋ ਗਿਆ ਹੈ। ਇਸੇ ਮਹਿਕਮੇ ਦੇ ਵਿੱਚੋਂ ਸੇਵਾ ਮੁਕਤ ਹੋ ਕੇ ਆਏ ਪਿੰਡ ਵਾਸੀ ਨੇ ਦੱਸਿਆ ਕਿ ਇਹ ਮਹਿਕਮਾ ਕੇਂਦਰ ਦੀ ਸਰਕਾਰ ਦੇ ਅੰਡਰ ਆਉਂਦਾ ਹੈ ਅਤੇ ਸੈਨਾ ਦੇ ਨਾਲ ਇਸ ਦਾ ਸਾਰਾ ਕੰਮ ਹੈ। ਸੈਨਾ ਦੇ ਜਿੰਨੇ ਵੀ ਕੰਮ ਹੁੰਦੇ ਹਨ, ਸਾਡਾ ਮਹਿਕਮਾ ਹੀ ਕਰਦਾ ਹੈ ਅਤੇ ਸਾਰੀਆਂ ਸਹੂਲਤਾਂ ਸਾਨੂੰ ਸੈਨਾ ਵਾਲੀਆਂ ਹੀ ਮਿਲਦੀਆਂ ਹਨ। ਵਰਦੀ ਵੀ ਅਸੀਂ ਫੌਜੀ ਵਾਲੀ ਹੀ ਪਾਉਂਦੇ ਹਾਂ। ਸਾਨੂੰ ਮਾਣ ਹੈ ਇਸ ਗੱਲ ਦਾ ਕਿ ਸਾਡੇ ਪਿੰਡ ਦਾ ਨੌਜਵਾਨ ਸ਼ਹੀਦ ਹੋਇਆ ਹੈ, ਪਰ ਦੁੱਖ ਉਸ ਤੋਂ ਵੀ ਜ਼ਿਆਦਾ ਇਹ ਹੈ ਕਿਉਂਕਿ ਉਹ ਆਪਣੇ ਪਿੱਛੇ ਇੱਕ 14 ਸਾਲ ਦਾ ਪੁੱਤਰ ਅਤੇ ਮਾਪਿਆਂ ਨੂੰ ਇਕੱਲਾ ਛੱਡ ਗਿਆ ਹੈ।
ਕਿੱਥੇ ਨੌਕਰੀ ਕਰਦੇ ਸੀ?
ਉਹ ਜੀ ਬ੍ਰਦਰ ਹੀ ਮੇਰਾ ਵੱਡਾ ਜੀ, ਉਹ ਗ੍ਰਿਫ 'ਚ ਨੌਕਰੀ ਕਰਦੇ ਹਨ।
ਹਾਂ।
ਉਹਨੂੰ 14-15 ਸਾਲ ਹੋ ਗਏ ਹਨ ਨੌਕਰੀ ਕਰਦੇ ਹਨ ਤੇ ਉੱਥੇ ਨੌਕਰੀ ਡਿਊਟੀ ਦੌਰਾਨ ਹੀ ਕੋਈ ਹਾਦਸਾ ਹੋਇਆ ਕ੍ਰੇਨ ਤੇ। ਕ੍ਰੇਨ ਤੇ ਹਾਦਸਾ ਹੋਣ ਕਰਕੇ ਉਹਨਾਂ ਦੀ ਡੈਥ ਹੋ ਗਈ ਹੈ। ਡੈਥ ਹੋਣ ਕਰਕੇ ਇੱਕ ਬੇਟਾ ਉਹਨਾਂ ਦਾ 14-15 ਸਾਲ ਦਾ, ਵਾਈਫ ਹੈ, ਮਾਤਾ ਪਿਤਾ ਨੇ। ਵੀ ਮੰਨ ਲਓ ਨਾਰਮਲ ਪਰਿਵਾਰ ਆ ਜੀ ਅਸੀਂ, ਤੇ ਬੜਾ ਔਖਾ ਹੋ ਗਿਆ ਜੀ, ਕੀ ਕਰੀਏ ਹੁਣ ਸਾਡਾ। ਮਤਲਬ
ਤੁਹਾਨੂੰ ਕਿੱਦਾਂ ਪਤਾ ਲੱਗਾ ਵੀ ਇਸ ਤਰ੍ਹਾਂ?
ਉਹਨਾਂ ਦੇ ਜੀ ਕੋਈ ਫਰੈਂਡ ਦਾ ਹੀ ਫੋਨ ਆਇਆ ਵੀ ਉਹ ਅੱਜ ਨਾ ਉਹਦਾ ਬ੍ਰਦਰ ਤੁਹਾਡੇ ਦਾ ਐਕਸੀਡੈਂਟ ਹੋ ਗਿਆ। ਐਕਸੀਡੈਂਟ ਹੋਣ ਕਰਕੇ ਨਾ ਥੋੜਾ ਉਹਨੂੰ ਸੱਟ ਲੱਗ ਗਈ ਹੈ। ਤੇ ਉਸ ਤੋਂ ਬਾਅਦ ਚ ਅਸੀਂ ਉਹਨੂੰ ਦੁਬਾਰਾ ਫੋਨ ਕਰਕੇ ਉਹਨਾਂ ਨੂੰ ਪੁੱਛਿਆ ਵਾ ਤੇ ਉਹਨਾਂ ਨੂੰ ਕੋਈ ਦੱਸਿਆ ਨਹੀਂ ਪਹਿਲਾਂ। ਮੁੜ ਕੇ ਫੇਰ ਅਸੀਂ ਇੱਕ ਦੋ ਵਾਰੀ ਹੋਰ ਬੰਦਿਆਂ ਨਾਲ ਕੰਟੈਕਟ ਕੀਤਾ ਵਾ। ਉਸ ਤੋਂ ਬਾਅਦ ਜੀ ਸ਼ਾਮ ਨੂੰ ਸਾਨੂੰ 6 ਵਜੇ ਨਾਲ ਪਤਾ ਲੱਗਾ ਵਾ ਕਿ ਤੁਹਾਡੇ ਬ੍ਰਦਰ ਦੀ ਡੈਥ ਹੋ ਗਈ ਹੈ।
ਇਹ ਕੀ ਕਰਦੇ ਸੀ ਉੱਥੇ ਗ੍ਰਿਫ ਦੇ ਵਿੱਚ?
ਗ੍ਰਿਫ ਦੇ ਵਿੱਚ ਜੀ ਇਹ ਡੋਜ਼ਰ ਆਪਰੇਟਰ ਹਨ, ਕਰੇਨਾ ਕਰੂਨਾ ਚਲਾਉਂਦੇ ਹਨ।
ਤੇ ਕੀ ਕਿੱਦਾਂ
ਰੋਡ ਤੇ ਕੋਈ ਪਹਾੜੀ ਪੂੜੀ ਰੋਡ ਕਟਿੰਗ ਕਰਨ ਦੇ ਹਨ।
ਉੱਚ ਹਾਦਸਾ ਹੋ ਗਿਆ?
ਉਹ ਤੇ ਹਾਦਸਾ ਹੋ ਗਿਆ।
ਤੇ ਜੇ ਪਰਿਵਾਰ
ਲਾਸਟ ਟਾਈਮ ਉਦਣ ਹੀ ਜੀ 11-12 ਵਜੇ ਨਾਲ ਗੱਲ ਹੋਈ ਹੈ ਤੇ ਠੀਕ ਠਾਕ ਹਨ, ਨਾਰਮਲ ਗੱਲਾਂ ਜੋ ਆਮ ਪਰਿਵਾਰ ਦੇ ਵਿੱਚ ਹੁੰਦੀਆਂ ਨੇ, ਵੀ ਹਾਲ ਚਾਲ ਇੱਕ ਦੂਜੇ ਦਾ ਵੀ ਠੀਕ ਠਾਕ ਨੇ ਸਾਰੇ।
ਕਿਹੜਾ ਐਸਾ ਸੁਪਨਾ ਸੀ?
ਜੀ, ਪਰਿਵਾਰ ਦੇ ਵਿੱਚ ਸੁਪਨੇ ਜੀ, ਜਦੋਂ ਮੰਨ ਲਓ ਹੱਸਦਾ ਖੇਡਦਾ ਪਰਿਵਾਰ ਹੋਏ ਤੇ ਬੜੇ ਸੁਪਨੇ ਹੁੰਦੇ ਨੇ ਜੀ ਬੰਦੇ ਦੇ। ਤੇ ਕੀ ਦੱਸੀਏ ਜੀ ਤੁਹਾਨੂੰ ਹੁਣ।
ਜੇ ਉਹਨਾਂ ਦਾ ਮਿਲਣ ਵਰਤਨ ਸੀ ਸਾਰੇ ਇਲਾਕੇ ਨੂੰ?
ਬਹੁਤ ਵਧੀਆ ਹੈ ਜੀ, ਕੋਈ ਗੱਲ ਹੀ ਨਹੀਂ ਆ। ਸਾਰਾ ਤੁਹਾਡਾ ਨਗਰ ਖਲੋਤਾ ਵਾ, ਪੁੱਛ ਸਕਦੇ ਹੋ ਤੁਸੀਂ, ਬਹੁਤ ਮਿਲਣਸਾਰ ਬੰਦੇ ਹਨ, ਕੋਈ ਗੱਲ ਹੀ ਨਹੀਂ ਸੀ ਜੀ ਇਦਾਂ ਦੀ।
ਕਦੋਂ ਛੁੱਟੀ ਕੱਟ ਕੇ ਗਏ ਸੀ ਲਾਸਟ?
ਛੁੱਟੀ ਕੱਟ ਕੇ ਜੀ 20 22 ਦਿਨ ਹੋਏ ਗਿਆ ਨੂੰ।
ਵੀ ਬੇਦਾਂ ਨਹੀਂ ਹੋਈ।
ਹਾਂਜੀ, ਤੇ ਬਿਆਸ ਤੋਂ ਮੈਂ ਹੀ ਚੜਾ ਕੇ ਆਇਆ ਉਹਨਾਂ ਨੂੰ।
ਕਦੋਂ ਆ ਰਹੀ ਬਾਡੀ ਮ੍ਰਿਤਕ ਦੇ, ਕਦੋਂ ਆ ਰਹੀ ਹੈ?
ਮ੍ਰਿਤਕ ਦੇਹ ਜੀ ਕੱਲ ਨੂੰ ਆ ਰਹੀ ਹੈ ਜੀ।
ਤੁਹਾਡਾ?
ਮੇਰਾ ਨਾਮ ਐਮਟੀ ਡਰਾਈਵਰ ਜਗਤਾਰ ਸਿੰਘ।
ਜਗਤਾਰ ਜੀ, ਤੁਸੀਂ ਵੀ ਇਸੇ ਮਹਿਕਮੇ ਚ ਆਏ ਹੋ ਇਹ?
ਇਹ ਜੀ ਇਦਾਂ ਹੈ ਕਿ ਸਾਡਾ ਇਹ ਟੀਵੀ ਵਿੱਚ ਤੇ ਆਉਂਦਾ ਵਾ ਬੀਆਰਓ ਬਾਰਡਰ ਰੋਡ, ਵੈਸੇ ਇਹਦਾ ਨਾਮ ਹੈ ਜਨਰਲ ਰਿਜ਼ਰਵ ਇੰਜੀਨੀਅਰਸ ਫੋਰਸ, ਸੀਮਾ ਸੜਕ ਸੰਗਠਨ ਬਾਰਡਰ ਰੋਡ। ਇਹ ਜਲ ਸੈਨਾ, ਥਲ ਸੈਨਾ, ਹਵਾਈ ਸੈਨਾ ਦਾ ਤੁਹਾਨੂੰ ਦੱਸਿਆ ਇਹਨਾਂ ਦਾ ਆਰਮੀ ਦਾ ਕੰਮ ਕਰਦੇ ਆ। ਏਅਰਪੋਰਟ ਬਣਾਉਣੇ, ਮੋਰਚੇ ਬਣਾਉਣੇ, ਹੋਰ ਜੋ ਵੀ ਮਤਲਬ ਰੋਡ ਬਣਾਉਣੇ, ਬ੍ਰਿਜ ਬਣਾਉਣੇ, ਇਹ ਸਾਰਾ ਸਾਡੇ ਮਹਿਕਮੇ ਨੂੰ ਦਿੱਤਾ ਹੋਇਆ ਹੈ। ਇਹ ਸ਼੍ਰੀਨਗਰ ਵੀ ਰਹੇ ਨੇ, 109 ਆਰਸੀਸੀ ਰੋਡ ਕਨੈਕਸ਼ਨ ਕੰਪਨੀ, ਫਿਰ 54 ਲੇਹ, 54 ਵਿੱਚ ਵੀ ਰਹੇ ਨੇ ਤੇ ਫਿਰ ਰਹੇ ਜੇ ਮੇਰੇ ਖਿਆਲ ਹੈ ਸ਼ਿਮਲਾ ਵੀ ਰਹੇ ਨੇ, 116 ਆਰਟੀਸੀ।
ਕੱਲ ਕੀ ਹੋਇਆ, ਲੱਗਾ ਕੁਝ ਪਤਾ?
ਹਾਂਜੀ।
ਕੱਲ ਜਿਹੜਾ ਹਾਦਸਾ ਹੋਇਆ?
ਕੱਲ ਤੇ ਇਦਾਂ ਜਿੱਦਾਂ ਸੁਣਨ ਚ ਆਪਾਂ ਨੂੰ ਆਉਣ ਡਿਆ ਕਿ ਮਤਲਬ ਡੋਜ਼ਰ ਚਲਾਉਣ ਡਿਆ ਸੀ, ਬਲਾਸਟਿੰਗ ਹੋਇਆ, ਬਲਾਸਟਿੰਗ ਤੋਂ ਬਾਅਦ ਇਹਨੇ ਡੋਜ਼ਰ ਮਾਰਚ ਕੀਤਾ, D50 dozer ਸੀ, ਉਹ ਪਹਾੜ ਹਿੱਲਿਆ, ਉਹ ਤੋਂ ਯਕਦਮ ਪਹਾੜ ਉੱਤੇ ਆਣ ਕੇ ਡਿੱਗ ਪਿਆ।
Aone punjabi tv ਦੇ ਲਈ ਗੁਰਦਾਸਪੁਰ ਤੋਂ ਲਵਪ੍ਰੀਤ ਖੁਸ਼ੀਪੁਰ ਦੀ ਖਾਸ ਰਿਪੋਰਟ।